ਉਧਰਲੇ ਪਾਸੇ ਮੰਡੀਰ ਵਾਲਾ, ਆਓ ਮੰਡੀਰ ਬੱਚੋ ਹੋਵੋ ਪਾਸੇ ਬੱਚੋ। ਆਓ ਗੱਲ ਟਿਕਾਣੇ ਲੱਗੀ ਪਈ ਹੈ, ਪਰ ਆਹ ਮੁੰਡਾ ਜ਼ਿਲ੍ਹੇ ਮੋਗੇ ਦੇ ਵਿੱਚੋਂ ਚੱਲ ਕੇ ਆਇਆ ਹੈ ਵੀ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ ਉਰਲੇ।
4
ਬਾਕੀ ਦੇ ਸਵੇਰੇ ਫੇਰ ਲੈ ਕੇ ਆਵਾਂਗੇ। ਲਓ ਉਧਰਲੇ ਪਾਸੇ
ਸ਼ਾਟ ਵੀ ਕਦੇ।
ਹਾਂ ਕਹਿੰਦੇ ਨੂਰ ਵਾਲੇ ਵਿੱਚ ਚਲਾਇਆ ਮੇਰੇ ਵੀਰੋ, ਪਰ ਅੱਜ ਬੱਲੇ ਬੱਲੇ ਹੋਈ ਪਈ ਹੈ, ਸਵਾਦ ਵਜਿਆ।
ਸ਼ਾਟ ਆ ਯਾਰ,
ਆਪਣਾ ਵੀ ਐਨ ਜਵਾਨ ਥੋੜੀ ਜਿਹਾ ਵੀ ਧੂਰੀ ਵਾਲਾ ਕਹਿ ਦੇ ਮੁੰਡਿਆਂ ਨੂੰ ਐਨ ਗੱਲਾਂ ਕਿਤੇ ਹੋਣਗੀਆਂ।
ਉਹ ਸ਼ਾਟ ਆ ਯਾਰ, 500 ਦਾ ਛੱਕਾ ਵੱਜ ਗਿਆ।
ਉਧਰਲੇ ਪਾਸੇ ਬੱਲੇ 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 ਬੱਲੇ, ਕਿਉਂਕਿ ਤੁਹਾਡਾ ਪਿਆਰ ਹੈ। ਜੀਰੂ ਦੀਆਂ ਬਾਲਾਂ ਪੈ ਗਈਆਂ ਐਨ ਮੁੰਡਾ ਕਹਿੰਦੇ ਵਾਰਡ ਨੰਬਰ 7 ਵਾਲਾ, ਪਰ ਆ ਮੰਡੀਰਾਂ ਵਾਲਾ, ਆ ਮੰਡੀਰਾਂ ਤੇ ਆਈ ਤੇ ਆਇਆ ਹੋਇਆ। ਆਓ ਰਨ ਵੇਖਾਂਗੇ ਚਾਰ ਦੇ ਜਿਹੜੇ 1000 ਦੀ 1000 1
ਓ ਹੋ ਹੋ ਹੋ,
1500 1500 1500 1500
ਸ਼ਾਟ ਆ ਬਾਈ।
1500। ਉਹ ਜੱਟ ਦਾ ਮੁਕਾਬਲਾ
ਸ਼ੇਅਰ ਕਰ ਦੋ ਲਾਈਵ ਨੂੰ। ਸ਼ਾਟ ਬਾਈ, ਹੈਗਾ ਵੀਰੇ ਰੋਹਿਤ ਹੈਗਾ।
ਬਈ ਵਾਹ।
13 ਬਾਲਾਂ, 13 ਬਾਲਾਂ 25 ਰਨ।
ਉਧਰ ਸਾਡੀ ਗੁੜੀਆ ਕਹਿ ਸਕਦੇ ਆ ਬੰਟੀ ਸ਼ਰਮਾ ਦੀ ਜਿਹੜੀ ਬੇਟੀ ਹੈ ਮੇਰੇ ਵੀਰੋ, ਅਨੈਰਾ ਸ਼ਰਮਾ ਕਹਿ ਸਕਦੇ ਆ, ਸਾਡੀ ਬੇਟੀ ਕਹਿ ਸਕਦੇ ਆ। ਬੰਟੀ ਸ਼ਰਮਾ ਦੀ ਕਹਿੰਦੇ ਮੇਰੇ ਵੀਰੋ ਜਿਹੜੀ ਧੀ ਅਨੈਰਾ ਸ਼ਰਮਾ, ਉਹ ਵੀ ਆਸਟ੍ਰੇਲੀਆ ਤੋਂ
ਓ ਹੋ ਹੋ,
ਅੱਜ ਨਹੀਂ ਲੋਟ ਆਉਂਦਾ
ਕਹਿੰਦੇ ਤਾਰਾਂ ਜੋੜੀਆਂ ਹੋਈਆਂ।
ਮੰਡੀਰਾਂ ਵਾਲਾ ਹਿੱਲ ਗਿਆ ਮੁਲਕ।
ਵੱਡਾ ਧੰਨਵਾਦ ਹੋਣੇ ਮੇਰੇ ਵੀਰੇ। ਲਓ ਗੌਰਵ, ਇਹ ਲੁਧਿਆਣੇ ਵਾਲਾ ਕਹਿੰਦੇ ਗੌਰਵ ਮੇਰੇ ਵੀਰੋ, ਪਰ ਸਾਹਮਣੇ ਮੰਡੀਰਾਂ ਵਾਲਾ ਇਹ ਤੇ ਅੱਜ ਆਹ ਗੌਰਵ ਹੈ ਤੇ ਦੂਜੇ ਪਾਸੇ ਮੋਗੇ ਵਾਲਾ, ਮੋਗੇ ਵਾਲਾ, ਮੋਗੇ ਵਾਲਾ, ਬੱਲੇ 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 ਬੱਲੇ।
ਓ ਸ਼ਾਟ ਆ ਬਾਈ ਓਏ। ਓਏ ਹੋਏ,
ਸਵਾਦ ਵੱਖਰਾ ਇਹ ਧੂਰੀ ਵਾਲਿਆ, ਇਹ ਕਹਿੰਦੇ ਵੱਖਰੇ ਰਿਕਾਰਡ ਨੇ।
ਉਹ ਉਹੀ ਤਾਂ ਕਹਿ ਰਿਹਾ ਵੀ ਹੁਣ ਕਮੇਟੀ ਦਾ ਕੰਮ ਆ ਯਾਰ, ਪਤਾ
ਉਧਰ
ਚਲੋ ਉਹਨਾਂ ਨੂੰ ਚਾਹੀਦਾ ਵੀ 61 ਰਨ ਬਣਾ ਗਿਆ। ਚਲ ਮੈਂ ਕਹਿਣਾ ਕੋਈ ਗੱਲ ਨਹੀਂ, ਮੈਂ ਕਹਿਣਾ।
ਖੁਰਦ ਵਾਲਾ ਸਾਹਮਣੇ ਲੱਤਰ ਬਣ ਗਏ ਨੇ।
61
ਹਾਂ ਲੈ ਵੀ ਧੂਰੀ ਵਾਲਿਆ, ਆ ਛਾਪ ਵੀ ਕੋਈ ਜਿਗਰੇ ਵਾਲੀ ਲਾ ਕੇ ਦੇ ਸਕਦਾ ਉਂਗਲ ਚੋਂ, ਤੇ ਨਹੀਂ ਤੇ 10 ਰੁਪਏ ਦਾ।
61 ਨਹੀਂ, 67 ਨੇ। 67 ਤੋਂ ਬਾਅਦ ਆਊਟ ਹੋ ਗਿਆ, ਫਿਰ ਆਊਟ ਲੱਗ ਗਿਆ।
ਲੁਧਿਆਣੇ ਵਾਲਾ ਕਹਿੰਦੇ ਤਿਆਰ ਬਰ ਤਿਆਰ ਹੈ, ਪਰ ਆ ਮੁੰਡਾ ਕਹਿੰਦੇ ਮਾਨ ਵਾਲੀਆਂ ਖਾ ਬਾਲ ਤੋਂ ਬਾਅਦ ਮੇਰੇ ਵੀਰੋ ਤੇ 500 ਰੁਪਏ ਲੱਕੀ ਬਾਈ ਕਹਿੰਦਾ ਸਾਡਾ ਕਰ ਲੋ।
ਸ਼ਾਟ ਆ ਯਾਰ।
ਉਧਰਲੇ ਪਾਸੇ ਆਓ ਬੱਲੇ ਬੱਲੇ, ਆਓ ਬੱਲੇ ਬੱਲੇ ਪਰ ਤਿਆਰ ਹੈ ਮੇਰੇ ਮਿੱਤਰੋ। ਸਾਹਮਣੇ ਆਨੰਦਪੁਰੀਆ ਕਹਿੰਦੇ ਜੋਤ
ਬੋਲਰ ਹੈਗਾ
ਸਵਾਲ, ਆਓ ਸਵਾਲ ਤੇ ਕੋਲਡ ਡਰਿੰਕਾਂ ਦੀ ਵੀ ਅਨਾਉਂਸਮੈਂਟ ਬਹੁਤ ਹੋ ਗਈ।
ਸ਼ਾਟ ਆ ਯਾਰ।
ਹੁਣ ਬੈਂਕੋ ਭਾਜੀ ਕਿਧਰੇ ਪਾਸੇ ਹੋਰ ਹੀ ਤੁਰ ਪਏ ਬਾਰੀ ਅਨਾਉਂਸਮੈਂਟ ਸੁਣ ਲਈ ਆਪਾਂ।
ਆਪਾਂ ਕੱਲ ਨੂੰ ਪਹਿਲੇ ਓਵਰ ਤੇ 6 ਚੱਕੇ ਆ ਨਾ, ਪਹਿਲੇ ਓਵਰ ਵਿੱਚ 6 ਚੱਕੇ ਫਾਈਨਲ।
ਫਾਈਨਲ ਚ
ਵਧੀਆ ਹੋਇਆ ਮੈਚ ਵੀ ਕਹਿੰਦੇ ਗਰਮ ਹੋਇਆ ਪਿਆ, ਪਰ ਇਧਰਲੇ ਪਾਸੇ ਬੱਲੇ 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 ਵੀ ਗੱਭਰੂ ਨੇ ਰੇਲ ਆਓ ਮੂਰੇ ਸਿੱਟ ਕੇ ਕਿੱਕ ਜ਼ਰੂਰ ਧੰਨਵਾਦ ਕਰ ਰਹੇ ਹੈ, ਪਰ ਸਾਹਮਣੇ ਹੁਣ ਮੈਚ ਨਾਲ ਜੁੜਾਂਗੇ।
ਨਹੀਂ ਹੈਪੀ ਹੈ।
ਆਓ ਮੁੰਡਾ ਕਹਿੰਦੇ ਖੱਬਾ ਮਾਨ ਕਾਲੀਆ, ਆ ਹਰਮਨ ਹੈ ਵੀਰੋ, ਆ ਮਾਨ ਕਾਲੀਆ, ਪਰ ਉਹ ਜਾਂਦਾ ਦੱਬੇ ਦੱਬੇ। ਨੰਬਰ ਕਿੱਟ ਹੈ, 7 ਨੰਬਰ ਬਾੜ ਹੈ, ਪਰ ਸਾਹਮਣੇ ਮਾਨ ਕਾਲੀਆ, ਮਾਨ ਕਾਲੀਆ ਕਰਦਾ ਟਰਾਈ। ਔਰ ਉਧਰਲੇ ਪਾਸੇ ਵੇਖਾਂਗੇ, ਆਓ ਰਨ ਜਿਹੜੇ ਜਿਹੜੀ ਖੇਡ ਹੀ ਇਦਾਂ ਦੀ ਹੈ, ਵੀਰ ਬਣ ਕੇ ਬਾਉਂਡਰੀ ਤੋਂ ਪਿੱਛੇ ਹੋਣਾ ਪੈਣਾ ਹੈ।
ਜਿਹੜਾ ਸਾਹਮਣੇ ਸਨੀ ਨੇ ਮਾਰਿਆ ਸੀ
ਲਓ ਸਾਹਮਣੇ ਜਿਹੜਾ ਗੋਲ ਦਾਇਰਾ ਉਹਨੂੰ ਖਾਲੀ ਰੱਖਣਾ ਪੈਣਾ।
ਤੇ ਉਹਦੇ ਗੁਲਸ਼ਨ ਵਾਲੇ ਓਵਰ ਤੇ ਪਹਿਲੀ ਤੇ ਹੀ।
ਵੀਰ ਬਣ ਕੇ, ਭਰਾ ਬਣ ਕੇ ਸਾਰੇ ਦਰਸ਼ਕਾਂ ਦੇ ਚਰਨਾਂ 'ਚ ਬੇਨਤੀ ਹੈ, ਅਸੀਂ ਵੀ ਇੱਕ ਬੇਨਤੀ ਕਰ ਸਕਦੇ ਹਾਂ ਪਲੀਜ਼।
ਤਿੰਨ।
1699 ਨੂੰ ਕਹਿੰਦੇ ਖਾਲਸਾ ਪੰਥ ਦੀ ਸਥਾਪਨਾ ਹੋਈ ਹੈ। ਇੱਕ ਉਹ ਧਰਤੀ ਇਤਿਹਾਸਕ, ਇੱਕ ਆਹ ਧਰਤੀ ਕਹਿੰਦੇ ਆਨੰਦਪੁਰ ਦੀ ਮੇਰੇ ਮਿੱਤਰੋ।
ਉਹ ਬੱਲੇ ਕੀ ਤੇ ਰਨ 6।
ਤੇ ਪਹਿਲਾ ਛੱਕਾ ਖੇਡ ਦੇ ਗਰਾਊਂਡ ਦੇ ਵਿੱਚ ਕਹਿੰਦੇ
ਨਹੀਂ ਜਾਣੀ ਨਹੀਂ ਸੀ ਘੱਟ।
ਓਏ ਓਏ ਓਏ, ਸਾਇਲੈਂਟ ਕਰੀ, ਸਾਇਲੈਂਟ ਤੇਰਾ ਹੀ ਵਾਧਾ।
ਸੁਜ਼ੂਕੀਆਂ ਦੇ ਕਹਿੰਦੇ ਏਜੰਸੀਆਂ ਵੱਧ ਮੇਰੇ ਮਿੱਤਰੋ। ਐਨ ਜਿੱਥੋਂ ਗੱਡੀ ਬਣ ਕੇ ਆਉਂਦੀ ਹੈ, ਇਹ ਉੱਥੇ ਕੰਮ ਕਰਦਾ ਰਿਹਾ।
ਦੋ ਛੱਕੇ ਲਗਾਤਾਰ।
ਜਿਹੜਾ ਉਰੇ ਕਰਨ ਨੂੰ ਫਿਰਦਾ ਆ। ਉਧਰਲੇ ਪਾਸੇ ਗੌਰਵ, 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 ਆਓ
ਸ਼ਾਟ ਹੈ ਯਾਰ। ਲੁਧਿਆਣੇ ਵਾਲਾ ਤੇ ਵਿਰੁੱਧ
ਲਿਖ ਦੂੰ ਸਪੈਦਿਆਂ ਤੇ ਨਾਮ ਠੱਠ ਵੱਜਿਆ ਹੋਇਆ, ਸਵਾਦ ਵੱਖਰਾ। ਏ ਆਓ ਬੱਲੇ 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 ਬੱਲੇ, ਜੁੜ ਗਏ ਚਾਰ ਦੀ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣਾਣੇ ਚ ਆਏ ਹੋਏ ਆ।
ਦੋ ਤਿੰਨ ਛੱਕੇ ਤਾਂ ਪੱਕੇ
ਗੱਲ ਟਿਕਾਣੇ ਲੱਗੀ ਹੋਈ ਹੈ ਮੇਰੇ ਮਿੱਤਰੋ। ਉਧਰਲੇ ਪਾਸੇ ਪੈਂਦੀ ਹੋਈ ਬਾਲ, ਖੇਡਾ ਸ਼ਾਟ ਆ ਮੁੰਡਾ ਕਹਿੰਦੇ ਇੰਦਰ ਹੈ ਮੇਰੇ ਵੀਰੋ। ਆਓ ਰਨ ਵੇਖਾਂਗੇ ਚਾਰ ਦੇ ਨਾਮ ਜਿਹੜਾ ਰੱਖਿਆ ਗਿਆ ਹੈ।
ਚਾਰ ਆ ਯਾਰ।
ਵੱਡਾ ਧੰਨਵਾਦ ਕਰਾਂਗੇ ਮੇਰੇ ਮਿੱਤਰੋ।
ਉਹ ਸ਼ੋਟ ਹੈ, ਸ਼ਾਟ ਹੈ ਯਾਰ।
ਸ਼ਹੀਦ ਆਜ਼ਮ ਸ਼ਹੀਦ ਊਧਮ ਸਿੰਘ ਦੀ ਧਰਤੀ ਮੇਰੇ ਵੀਰ। ਹੱਤਿਆਕਾਂਡ ਦਾ ਬਦਲਾ ਲਿਆ ਸੀ ਜਿਹੜਾ ਅੰਮ੍ਰਿਤਸਰ ਸਾਹਿਬ ਜਲਿਆਂ ਵਾਲੇ ਬਾਗ ਦੇ ਵਿੱਚ ਬੇਦੋਸ਼ ਲੋਕ ਮਾਰੇ ਗਏ ਮੇਰੇ ਮਿੱਤਰੋ, ਜਨਰਲ ਡਵਾਇਰ ਨੂੰ ਮਾਰ ਕੇ। ਉਧਰਲੇ ਪਾਸੇ ਵੇਖਾਂਗੇ, ਗੱਲ ਟਿਕਾਣੇ ਜਿਹੜੀ ਲੱਗੀ। ਬਹੁਤ ਵੱਡਾ ਕਿਤੇ ਧੰਨਵਾਦ ਹੈ ਮੇਰੇ ਵੀਰੋ। ਲਓ ਸਾਹਮਣੇ ਇਧਰਲੇ ਪਾਸੇ ਬੱਲੇ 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 ਬੱਲੇ।
ਸ਼ਾਟ।
ਉਹ ਬਾਈ ਤੁਹਾਡੇ ਇਲਾਕਾ ਵੀ ਹਜੇ ਤੇ ਅਸੀਂ ਕਾਫੀ ਆ। ਲਓ ਸਾਹਮਣੇ ਪੈਂਦੀ ਹੋਈ ਬਾਲ, ਮੈਨੂੰ ਲੱਗਦਾ ਏ ਹੇ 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 ਹੇ
ਚਲੋ ਆ ਗਈ।
ਪਰ ਦੂਜੇ ਪਾਸੇ ਵੇਖਾਂਗੇ ਇੰਦਰ ਮੇਰੇ ਵੀਡੀਓ। ਆਓ ਸਾਹਮਣੇ ਇੱਕ ਹੋਰ, ਇੱਕ ਹੋਰ, ਇੱਕ ਹੋਰ। ਆਓ ਚੱਕੇ ਜਾਮ ਕਰਤੇ ਆ ਮੇਰੇ ਵੀਰੋ। ਉਹ ਤਾੜੀ ਤੇ ਮਾਰ ਦਿਓ ਸਨੀ ਦੇ ਨਾਲ ਹੀ ਜ਼ੋਰਦਾਰ। ਵੱਡਾ ਮੈਂ ਧੰਨਵਾਦ ਕਰਦਾ, ਹੱਕ ਸੱਚ ਦੀ ਆਵਾਜ਼ ਨਾਲ ਖੜਦੇ ਐ। ਮੈਂ ਦਿਲੋਂ ਸਲੂਟ ਕਰਦਾ ਭਰਾ ਨੂੰ, ਸਾਡੇ ਸੂਜਲ ਧਵਨ ਜੀ, ਵਿਸ਼ੇਸ਼ ਕਦੇ ਲੰਡੀ ਜੀਪ ਉਧਰਲੇ ਪਾਸੇ।
ਸ਼ਾਟ ਹੈ ਯਾਰ।
ਹੇ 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 ਹੇ, ਇਹਨੂੰ ਦੀ ਵਾਰੀ ਤੁਹਾਡੀ ਆਉਣੀ ਹੈ।
ਸ਼ਾਟ ਹੈ ਯਾਰ।
ਐਨ ਗੱਲ ਟਿਕਾਣੇ ਲੱਗੀ ਹੋਈ ਹੈ। ਉਧਰਲੇ ਪਾਸੇ
ਸ਼ਾਟ ਹੈ ਯਾਰ।
ਫੇਰ ਵੱਜ ਗਿਆ ਛੱਕਾ। ਅਲੰਟਾ ਮਾਲ ਦੇ ਆਲੇ ਦੁਆਲੇ ਚਾਰ ਗੇੜੇ ਲਵਾਏ ਮੇਰੇ ਵੀਰੋ।
ਸ਼ਾਟ ਹੈ ਯਾਰ।
ਹਿੱਲ ਗਿਆ ਹੱਲ ਬਿੱਲਾ ਵਾਲਾ ਪਾਉਂਦਾ ਵੀ ਦੁੱਧ ਹੀ ਰੱਖੀ ਬਿੱਲਾ ਬੈਠਾ ਹੱਥ ਪੈਰ ਤੇ ਮਾਰੂਗਾ, ਪਰ ਪਾਸੇ ਹੋ ਜਾਓ, ਪਾਸੇ ਹੋ ਜਾਓ।
ਚੌਕਾ ਹੀ ਹੋਇਆ।
ਆਓ ਰਨ ਵੇਖਾਂਗੇ, 4 ਦੇ ਵਾਧੇ ਹੋ ਗਏ ਐ। ਲਓ ਸਾਹਮਣੇ 4 ਜੁੜ ਗਏ, 18 ਨੇ ਪਾਸੇ। ਚੰਡੀਗੜ੍ਹੀਆ, ਚੰਡੀਗੜ੍ਹੀਆ, ਚੰਡੀਗੜ੍ਹੀਆ
ਚੰਡੀਗੜ੍ਹੀਆ ਰੋਹਿਤ ਆਇਆ ਹੋਇਆ।
ਪਹਿਲਾ ਵੱਜ ਗਿਆ ਸਿੰਘ ਚੇਕਾ ਮੈਚ ਬਣ ਜਾਣਾ ਹੈ, ਮੈਚ ਬਣ ਜਾਣਾ ਹੈ।
ਰਾਣੇ 6।
ਕਿੰਗ, ਕਿੰਗ, ਕਿੰਗ। ਦੋ ਬਾਲਾਂ ਦੋ ਰਹਿ ਗਏ, ਦੋ ਬਾਲਾਂ ਦੋ।
ਓ ਬਣ ਗਿਆ ਮੈਚ।
ਮੈਚ ਸਮਾਪਤ। ਚੰਡੀਗੜ੍ਹੀਆ ਆ ਪੈਸੇ ਆਪਣੇ। ਲੈ ਵੀ ਤਾੜੀਆਂ ਬਾਰੇ ਕਿਹਾ ਨਹੀਂ, ਦੇਖ ਤਾੜੀਆਂ ਕਿੱਦਾਂ ਵੱਜੀਆਂ।
ਇੰਡੀਆ ਰੋਹਿਤ ਮਾਰੋ।
ਲੈ ਵੀ ਚੰਡੀਗੜ੍ਹੀਆ, ਵਾਕਈ ਦੁਨੀਆ ਪਿਆਰ ਕਰਦੀ ਹੈ।
ਜਿੱਤ ਗਈ ਟੀਮ ਵਾਰਡ ਨੰਬਰ 7 ਦੀ। ਬਹੁਤ ਤਕੜਾ।